ਇੱਕ ਬੰਦੇ ਨੂੰ ਟੁੱਟ ਕੇ ਪਏ ਕਈ ਬੰਦੇ, ਕੁੱਟ-ਕੁੱਟ ਕਰਤਾ ਬੰਦੇ ਦਾ ਬੁਰਾ ਹਾਲ, ਮੂੰਹ ਬੰਨ ਕੇ ਆਏ ਤੇ ਕਰ ਗਏ ਕਾਂਡ। cctv ਵਿੱਚ ਕੈਦ ਹੋਈ ਵਾਰਦਾਤ। ਜੀ ਹਾਂ, ਇੱਕ ਚਿਕਨ ਕਾਰੋਬਾਰੀ ਤੇ ਉਸ ਦਾ ਇੱਕ ਸਾਥੀ ਇੱਕ ਵੇਟਰ ਦੇ ਨਾਲ ਖੜੇ ਸੀ ਤਾਂ ਅਚਾਨਕ ਕੁਝ ਬੰਦੇ ਉਹਨਾਂ ਦੇ ਵੱਲ ਆਏ ਤਾਂ ਵੇਟਰ ਨੇ ਅਚਾਨਕ ਕਿਹਾ ਕਿ ਭੱਜ ਨਿਕਲੋ, ਤਾਂ ਸਾਰੇ ਭੱਜ ਨਿਕਲੇ ਤੇ ਚਿਕਨ ਕਾਰੋਬਾਰੀ ਭੱਜ ਕੇ ਇੱਕ ਪਲਾਟ ਦੇ ਵਿੱਚ ਗਿਆ ਤਾਂ ਉਸ ਨੂੰ ਕਈ ਲੋਕਾਂ ਨੇ ਬੁਰੀ ਤਰ੍ਹਾਂ ਦੇ ਨਾਲ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਤੇ ਇਹ ਘਟਨਾ cctv ਕੈਮਰੇ ਦੇ ਵਿੱਚ ਕੈਦ ਵੀ ਹੋ ਗਈ ਤੇ ਤਸਵੀਰਾਂ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਅਣਪਛਾਤੇ ਲੋਕ ਇੱਕ ਇੱਕ ਕਰਕੇ ਆਉਂਦੇ ਨੇ ਤੇ ਵਿਅਕਤੀ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਘਟਨਾ ਨੂੰ ਅੰਜਾਮ ਦੇ ਕੇ ਇਹ ਅਣਪਛਾਤੇ ਲੋਕ ਫਰਾਰ ਵੀ ਹੋ ਜਾਂਦੇ ਨੇ।
ਕੁਛ ਨਹੀਂ ਪਤਾ ਭਾਈ, ਅਸੀਂ ਸਾਰੇ ਉੱਥੇ ਹੀ ਸੀਗੇ ਪਹਿਲੇ ਸ਼ਾਮੀ ਦੁਪਹਿਰੇ ਤੱਕ, ਅਹ ਜਿਵੇਂ ਵਾਰੀ ਵਾਰੀ ਸਾਰੇ ਆਪਣੇ ਜਿਵੇਂ ਨਿਕ- ਨਿਕਲਦੇ ਆ ਰੋਜ਼, ਵਾਈਂਡ ਅਪ ਕਰਕੇ, ਵਾਈਂਡ ਅਪ ਹੋ ਚੁੱਕੀ ਹੋਈ ਸੀਗੀ ਤੇ ਇਹ ਭਾਜੀ ਵੀ ਪੰਜ ਮਿੰਟ ਪਹਿਲੇ ਗਏ, ਇਹ ਅੱਧਾ ਘੰਟਾ ਪਹਿਲੇ ਚਲੇ ਗਏ। ਜਿਹੜਾ ਮੇਨ ਓਨਰ ਹੈ ਉਹ ਵੀ ਢਾਈ ਅਹ ਆਇਆ ਹੋਇਆ ਸੀਗਾ, ਜਿਹੜਾ ਇੱਥੋਂ ਦਾ ਮੇਨ ਓਨਰ ਹੈ, ਉਹ ਪੰਜ ਕੁ ਮਿੰਟ ਪਹਿਲੇ, ਦਸ ਮਿੰਟ ਪਹਿਲੇ ਉਹ ਨਿਕਲਿਆ ਹੋਇਆ। ਅਸੀਂ ਦੋਨੋਂ ਖੜੇ ਹੋਏ ਹਾਂ, ਸਾਡਾ ਵੇ- ਇੱਕ ਵੇਟਰ ਖੜਾ ਹੋਇਆ ਹੈ, ਉੱਧਰੋਂ ਬੰਦੇ ਆਉਂਦੇ ਪਏ ਨੇ, ਅਨ- ਅਮ, ਅਹ ਮਤਲਬ ਪੈਦਲ ਹੀ ਆ ਰਹੇ ਸੀਗੇ ਤੇ ਉਹ ਵੇਟਰ ਨੇ ਦੇਖਿਆ, ਥੋੜ੍ਹੀ ਜਿਹੀ ਦੂਰੀ ਸੀ ਜਿਹੜਾ ਕਿ ਉਹਨੇ ਕਿਹਾ ਭਾਜੀ ਸਾਡੇ ਵੱਲ ਹੀ ਭੱਜਦੇ ਆ ਰਹੇ ਨੇ ਤੇ ਰੋਡਾਂ ਰੂਡਾਂ ਉਹਨਾਂ ਦੇ ਹੱਥ ਹੀ ਸੀਗੀਆਂ, ਵੀਹ ਪੰਦਰਾਂ ਵੀਹ ਬੰਦੇ ਸੀ ਤੇ ਉਹਨੇ ਕਿਹਾ ਭਾਜੀ ਭੱਜੋ ਤੇ ਅਸੀਂ ਸਾਰੇ ਭੱਜੇ, ਜਿਵੇਂ ਮੈਂ ਸੜਕ ਵੱਲ ਨੂੰ ਭੱਜ ਪਿਆ ਤੇ ਉਹ ਪਤਾ ਨਹੀਂ ਕਿੱਧਰ ਗਿਆ ਵੇਟਰ ਤੇ ਉਹ ਇਹ ਅ, ਗਗਨ ਭਾਈ ਕਹਿੰਦੇ ਮੈਂ ਪਲਾਟ ਵੱਲ ਚਲਾ ਗਿਆ, ਉੱਥੇ ਉਹਨਾਂ ਨੇ ਘੇਰਾ ਪਾ ਲਿਆ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਭਾਈ ਨੂੰ ਫੋਨ ਕੀਤਾ ਸਾਰਿਆਂ ਨੂੰ, ਅਸੀਂ ਸਾ- ਇਕੱਠੇ ਹੋਏ ਜਾ ਕੇ, ਮੈਂ ਇਹ ਭਾਈ ਮੈਨੂੰ ਗੱਡੀ 'ਤੇ ਲੈ ਕੇ ਆਏ। ਆਪਾਂ ਦੁਬਾਰਾ ਉੱਥੋਂ ਉਹਨਾਂ ਨੂੰ ਗਏ ਹਾਂ, ਉੱਧਰੋਂ ਇੱਕ ਅ, ਭਾਜੀ ਸੀ ਦੂਜੇ, ਉਹ ਉਹ ਵੀ ਪਹੁੰਚ ਗਏ ਸੀਗੇ, ਫਿਰ ਉਹਨਾਂ ਨੂੰ ਚੱਕ ਕੇ ਅਸੀਂ ਇੱਥੇ ਐਡਮਿਟ ਕਰਾ ਦਿੱਤਾ।
ਭਾਜੀ, ਕੋਈ ਰੰਜਿਸ਼ ਵਗੈਰਾ ਸੀਗਾ ਵੀ ਇੰਨੀ ਬੇਰਹਿਮੀ ਨਾਲ?
ਭਾਈ ਸਾਨੂੰ ਪਤਾ ਹੀ ਨਹੀਂ, ਅਸੀਂ ਤਾਂ ਸਾਰੇ ਇੰਨੇ ਕੁ ਅੰਦਰੋਂ ਹੋ ਚੁੱਕੇ ਹਾਂ ਕਿ ਪਤਾ ਨਹੀਂ ਕਿਉਂ ਹੈ, ਕੀ ਹੋ ਗਿਆ। ਸਾਰੇ ਪਰਿਵਾਰ ਸਾਨੂੰ ਵੀ ਆਪਣੀ ਹੋ ਚੁੱਕਾ ਕਿ ਯਾਰ ਇਹ ਕਿੱਦਾਂ ਖੜੇ ਪੈਰ, ਕੋਈ ਲੈਣਾ ਨਹੀਂ ਦੇਣਾ ਨਹੀਂ। ਹੁਣ ਉੱਥੇ ਤੁਹਾਨੂੰ ਪਤਾ ਇਹੋ ਜਿਹੇ ਕੰਮ ਦੇ ਵਿੱਚ ਛੱਤੀ ਆਉਂਦੇ ਨੇ, ਛੱਤੀ ਜਾਂਦੇ ਨੇ। ਮਤਲਬ ਹੁਣ ਕਿਹਨੂੰ ਕੀ ਕਹੀਏ, ਵ- ਵਪਾਰੀ ਵੀ ਬੰਦੇ ਸਾਰੇ ਕੀ ਕਰ ਸਕਦੇ, ਕਿਹਨੂੰ ਕਹਿ ਸਕਦੇ ਆ? ਅਣਪਛਾਤੇ ਮੂੰਹ ਢੱਕੇ ਹੋਏ ਸੀ ਸਾਰਿਆਂ ਦੇ।
ਦਰਅਸਲ ਮਾਮਲਾ ludhiana ਦੇ ਦੁਗਰੀ ਇਲਾਕੇ ਦੇ ਵਿੱਚ ਫਲਾਵਰ ਚੌਂਕ ਵਿਖੇ ਪਾਰਟਨਰਸ਼ਿਪ ਤਹਿਤ ਕੰਮ ਕਰਦੇ ਇੱਕ ਚਿਕਨ ਕਾਰੋਬਾਰੀ ਦੇ ਨਾਲ ਵਾਪਰੀ ਘਟਨਾ ਦਾ ਹੈ, ਜਿਸ ਨੂੰ ਕਿ ਗੰਭੀਰ ਹਾਲਤ ਦੇ ਵਿੱਚ ਇੱਕ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਤੇ ਪੀੜਤ ਦੀ ਪਤਨੀ ਦੇ ਮੁਤਾਬਿਕ ਜ਼ਖਮੀ ਹਾਲਤ ਦੇ ਵਿੱਚ ਉਸ ਦੇ ਪਤੀ ਨੇ ਉਸ ਨੂੰ ਪਹਿਲੀ ਵਾਰ ਕਾਲ ਕੀਤੀ ਤਾਂ ਉਸ ਨੂੰ ਯਕੀਨ ਹੀ ਨਹੀਂ ਆਇਆ, ਤਾਂ ਦੂਜੀ ਵਾਰ ਕਾਲ ਕਰਨ ਤੇ ਉਸ ਨੂੰ ਲੱਗਾ ਕਿ ਸੱਚਮੁੱਚ ਕੋਈ ਅਣਹੋਣੀ ਘਟਨਾ ਵਾਪਰ ਗਈ ਹੈ, ਤਾਂ ਉਸਨੇ ਆਪਣੇ ਪੇਕੇ ਪਰਿਵਾਰ ਨੂੰ ਇਸ ਦੀ ਸੂਚਨਾ ਦਿੱਤੀ ਤੇ ਇੰਨੇ ਵਿੱਚ ਉਹ ਵੀ ਆਪਣੀ ਬੇਟੀ ਨਾਲ ਘਰੋਂ ਨਿਕਲੀ ਤਾਂ ਇਸ ਤੋਂ ਬਾਅਦ ਉਸ ਦੇ ਰਿਸ਼ਤੇਦਾਰਾਂ ਨੇ ਜ਼ਖਮੀ ਹਾਲਤ ਦੇ ਵਿੱਚ ਪੀੜਤ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ।
ਮੇਰੇ ਹਸਬੈਂਡ ਦਾ ਨਾ ਬਿਜ਼ਨਸ ਹੈ ਉਹ ਮਤਲਬ ਈਵਨਿੰਗ ਸਟਾਰਟ ਹੁੰਦਾ ਅਤੇ ਰਾਤੀ ਲੇਟ ਨਾਈਟ ਹੀ ਆਉਂਦੇ ਆ ਘਰ। ਅਤੇ ਉਸ ਦਿਨ ਅਸੀਂ ਕਾਲ ਕੀਤੀ ਹੈ ਦਸ ਮਿੰਟ ਪਹਿਲੇ, ਕਹਿੰਦੇ ਅਸੀਂ ਡਿਨਰ ਕਰ ਰਹੇ ਹਾਂ ਸਾਰੇ ਪਾਰਟਨਰਸ, ਅਤੇ ਕਾਲ ਕੀਤੀ ਦਸ ਮਿੰਟ ਬਾਅਦ, ਕਹਿੰਦੇ ਬਸ ਅਸੀਂ ਡਿਨਰ ਕਰ ਰਹੇ ਹਾਂ, ਆ ਰਹੇ ਹਾਂ। ਅਤੇ ਪੂਰੇ ਕਹਿ ਲਓ ਵੀਹ ਮਿੰਟ ਬਾਅਦ ਮੈਨੂੰ ਕਾਲ ਆਉਂਦੀ ਹੈ ਉਹਨਾਂ ਦੀ, ਵੀਹ ਪੱਚੀ ਮਿੰਟ ਬਾਅਦ ਕੁਛ ਕਹਿੰਦੇ ਮੈਂ ਠੀਕ ਨਹੀਂ ਹੈਗਾ ਅਤੇ ਮੈਨੂੰ ਨਾ ਆ ਕੇ ਚੁੱਕ ਲਓ। ਮੈਂ ਕਿਹਾ ਮਜ਼ਾਕ ਕਰ ਰਹੇ ਆ, ਮੈਂ ਕਾਲ ਕੱਟਤੀ। ਉਸ ਤੋਂ ਬਾਅਦ ਮੈਂ ਫਿਰ ਕਾਲ ਆਈ ਅਤੇ ਮੈਨੂੰ ਆਵਾਜ਼ ਤੋਂ ਲੱਗੀ ਕਿ ਉਹ ਅਨਕੋਂਸ਼ੀਅਸ ਨੇ, ਅਤੇ ਮੈਨੂੰ ਸਮਝ ਨਹੀਂ ਆਈ, ਮੈਂ ਇਕੱਲੀ ਸੀ, ਮੈਂ ਇੱਕਦਮ ਸ਼ਿਵਰ ਕਰਨ ਲੱਗ ਗਈ। ਅਤੇ ਮੈਂ ਉਸ ਤੋਂ ਬਾਅਦ ਕਾਲ ਲਗਾਈ ਇਹਨਾਂ ਦੇ ਪਾਰਟਨਰਸ ਦੇ ਨਾਲ ਜਿਹੜੇ ਵੀਰੇ ਹੋਰਾਂ ਨੂੰ, ਉਹਨਾਂ ਦੇ ਫੋਨ ਵੀ ਬਿਜ਼ੀ ਜਾ ਰਹੇ ਸੀ। ਫਿਰ ਮਨ ਦਾ ਡਾਊਟ ਹੋਰ ਕਲੀਅਰ ਹੋ ਗਿਆ ਕਿ ਕੋਈ ਮਿਸ ਹੈਪਨਿੰਗ ਹੋਈ ਹੈ। ਅਤੇ ਉਸ ਤੋਂ ਬਾਅਦ ਮੈਂ ਆਪਣੀ ਫੈਮਿਲੀ ਨੂੰ ਕਾਲ ਲਗਾਈ। ਇੰਨੇ 'ਚ ਅਸੀਂ ਮੈਂ ਫਟਾਫਟ ਆਪਣੇ ਘਰੋਂ ਨਿਕਲੀ ਬੇਟੀ ਨੂੰ ਲੈ ਕੇ, ਅਤੇ ਅਸੀਂ ਜਦੋਂ ਰਸਤੇ 'ਚ ਹੀ ਸੀਗੇ ਕਾਲ ਆ ਗਈ ਵੀਰੇ ਹੋਰਾਂ ਦੀ ਕਿ ਅਸੀਂ ਲੈ ਕੇ ਆ ਰਹੇ ਹਾਂ ਮੇਰੇ ਹਸਬੈਂਡ ਬਾਰੇ, ਕਿ ਗਗਨ ਨੂੰ ਅਸੀਂ ਦੀਪ ਹੋਸਪਿਟਲ ਲੈ ਕੇ ਆ ਰਹੇ ਹਾਂ।
ਪਤਨੀ ਦੇ ਮੁਤਾਬਿਕ ਅਜੇ ਤਿੰਨ ਮਹੀਨੇ ਪਹਿਲਾਂ ਹੀ ਪੀੜਤ ਨੇ ਇਹ ਕਾਰੋਬਾਰ ਸ਼ੁਰੂ ਕੀਤਾ ਸੀ ਤੇ ਉਸ ਦੀ ਕਿਸੇ ਨਾਲ ਵੀ ਕੋਈ ਰੰਜਿਸ਼ ਜਾਂ ਦੁਸ਼ਮਣੀ ਨਹੀਂ ਸੀ ਤੇ ਉਸ ਦੇ ਪਤੀ ਨੇ ਕਦੇ ਵੀ ਕਿਸੇ ਨੂੰ ਉੱਚੀ ਆਵਾਜ਼ ਦੇ ਵਿੱਚ ਨਹੀਂ ਬੋਲਿਆ ਸੀ। ਤੇ ਪਤਨੀ ਦੇ ਮੁਤਾਬਿਕ ਵੀਹ ਤਾਰੀਖ ਦੀ ਰਾਤ ਨੂੰ ਇਹ ਘਟਨਾ ਵਾਪਰੀ ਹੈ ਤੇ ਪੰਦਰਾਂ ਤੋਂ ਵੀਹ ਲੋਕਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਤਨੀ ਦੇ ਮੁਤਾਬਿਕ ਉਸ ਦੇ ਪਤੀ ਨੂੰ ਇਸ ਕਦਰ ਕੁੱਟਿਆ ਗਿਆ ਹੈ ਕਿ ਉਸ ਦੀ ਹਾਲਤ ਵੇਖੀ ਨਹੀਂ ਜਾਂਦੀ।
ਇਹਨਾਂ ਦਾ ਨਾ ਰਾਜੂ ਫਿਸ਼ ਪੁਆਇੰਟ ਹੈ ਮੁੱਲਾਂਪੁਰ ਵਾਲੇ, ਇਨ ਇਹਨਾਂ ਦੀ ਬ੍ਰਾਂਚ ਹੈ ਇੱਥੇ ਦੁਗਰੀ, ਹਾਂਜੀ, ਫਲਾਵਰ ਚੌਂਕ।
ਹਾਂ ਜੀ, ਠੀਕ ਹੈ, ਠੀਕ ਹੈ,
ਅਤੇ ਉੱਥੇ ਇਹਨਾਂ ਨੇ ਹਾਲੇ ਕਹਿ ਲਓ ਥ੍ਰੀ ਮੰਥਸ ਹੀ ਹੋਇਆ ਬਿਜ਼ਨਸ ਸਟਾਰਟ ਕੀਤਾ।
ਠੀਕ ਹੈ।
ਹਾਂਜੀ, ਪਾਰਟਨਰਸ਼ਿਪ 'ਤੇ ਹੈ।
ਕਿੰਨੇ ਕਿੰਨੀ ਤਰੀਕ ਦਾ ਮਾਮਲਾ ਜਦੋਂ ਇਹਨਾਂ ਤੇ ਹਮਲਾ?
ਇਹ ਟਵੰਟੀ ਨੂੰ ਹੈ, ਵੀਹ ਨੂੰ ਰਾਤ ਦਾ।
ਠੀਕ ਹੈ। ਇਹਦੀ ਕੋਈ cctv ਵੀਡੀਓ ਆਈ ਹੈ?
ਹਾਂਜੀ, ਵੀਡੀਓ ਅਸੀਂ ਕਢਾ ਲਈ ਹੈ।
ਹਾਂ, ਤੇ ਕਿੰਨੇ ਨੌਜਵਾਨ ਸੀ ਜੋ ਹਮਲਾ ਕਰ ਰਹੇ ਨੇ?
ਹਾਂਜੀ, ਪੰਦਰਾਂ ਵੀਹ ਜਣੇ ਸੀ, ਉਹਨਾਂ ਨੇ ਨੋਨ ਸਟਾਪ ਇਹਨਾਂ 'ਤੇ ਵਾਰ ਕੀਤਾ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ ਉਹਨਾਂ ਦੇ ਕੋਲ?
ਹਾਂਜੀ ਹਾਂਜੀ, ਮੇਰੇ ਕੋਲ ਪ੍ਰੂਫ ਨੇ, ਉਹਨਾਂ ਦੇ ਕੱਪੜਿਆਂ 'ਤੇ ਹੈ, ਕੱਟ ਆਏ ਹੈ, ਉਹਨਾਂ ਦੀ ਮਾਂ 'ਤੇ ਪੀਸਿਸ ਲੱਗੇ ਹੋਏ ਹੈ।
ਠੀਕ ਹੈ,
ਇੰਨਾ ਬਰੂਟਲੀ ਉਹਨਾਂ ਨੂੰ ਹਾਰਮ ਕੀਤਾ ਗਿਆ ਜੋ ਤੁਸੀਂ ਦੇਖ ਨਹੀਂ ਸਕਦੇ।
ਠੀਕ ਹੈ।
ਉਧਰ police ਅਧਿਕਾਰੀ ਨੇ ਦੱਸਿਆ ਹੈ ਕਿ ਪੀੜਤ ਦੇ ਠੀਕ ਨਾ ਹੋਣ ਕਾਰਨ ਅਜੇ ਬਿਆਨ ਦਰਜ ਨਹੀਂ ਕੀਤੇ ਗਏ, ਲੇਕਿਨ police ਵੱਲੋਂ ਬਿਆਨ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਫਲਾਵਰ ਚੌਂਕ ਕੋਲੇ ਨੀ ਮਾਰਕੀਟ ਆ, ਉੱਥੇ ਇਹਦੀ ਵੀਹ ਇੱਕੀ ਦੀ ਦਰਮਿਆਨੀ ਰਾਤ ਕੇ ਬੰਦੇ ਨੇ ਕੁੱਟਮਾਰ ਕੀਤੀ ਸੀਗੀ।
ਜੀ ਜੀ।
ਅਨਨੋਨ ਬੰਦੇ ਆ ਉਹ, ਤੇ ਜੋ ਇਹਨਾਂ ਦੇ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਅਮਲ 'ਚ ਲਿਆ ਦਾਂਗੇ।
ਤੇ ਕੀ ਨਾਮ ਕੀ ਹੈ ਮਰੀਜ਼ ਦਾ?
ਸਟੇਟਮੈਂਟ 'ਚ ਕੀ ਕਿਹਾ ਕੀ ਹੈ, ਕਿਹੜੇ ਲੋਕਾਂ ਦੇ ਸ਼ੱਕ ਜਤਾਇਆ ਜਾ ਰਿਹਾ ਸੀ?
ਹਾਂਜੀ, ਨਹੀਂ ਹਜੇ ਕੋਈ ਨਹੀਂ ਪਤਾ ਉਹਨੂੰ।
ਅੱਛਾ,
ਨਹੀਂ, ਮਰੀਜ਼ ਦਾ ਕੀ ਨਾਮ ਹੈ?
ਸਟੇਟਮੈਂਟ ਗਗਨਦੀਪ ਸਿੰਘ,
ਗਗਨਦੀਪ ਸਿੰਘ। ਤੇ ਇਹ ਸਰ
ਤੇ ਕਿੰਨੀ ਕੁ ਏਜ ਹੈ ਉਹਦੀ?
ਉਨੱਤੀ।
ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਥਾਣਾ ਸਦਰ, ਚੌਕੀ ਬਸੰਤ ਐਵਨਿਊ।
ਤੇ ਉਹਦਾ ਸੀਰੀਅਸ ਹੈ ਕਿ?
ਬਸੰਤ ਐਵਨਿਊ।
ਨਹੀਂ, ਠੀਕ ਆ ਹਜੇ, ਮਤਲਬ ਮਤਲਬ ਹਜੇ ਉਹ ਬਿਆਨ ਦੇ ਬਾਅਦ ਜਿਹੜੀ ਉਹ ਕਾਰਵਾਈ ਹੋ ਜਾਊਗੀ।
ਬਿਆਨ ਦੇ ਦਿੱਤਾ ਗਿਆ।
ਕਾਹਦਾ ਕੰਮ ਕਰਦਾ ਜੀ?
ਇਹਦੇ ਉੱਤੇ ਕੋਈ ਫਿਸ਼ ਸੈਂਟਰ ਵਗੈਰਾ।
ਅੱਛਾ ਜੀ। ਤੇ
ਹਾਂਜੀ, ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਸਰ, ਪਰਿਵਾਰ ਦਾ ਆਰੋਪ ਹੈ ਕੋਈ ਪੈਸਿਆਂ ਨੂੰ ਲੈ ਕੇ, ਕੋਈ ਪਾਰਟਨਰਸ਼ਿਪ ਦਾ ਕੋਈ ਮਸਲਾ?
ਨਹੀਂ, ਹਜੇ ਉਹਦਾ ਇਹਨਾਂ ਦਾ ਜਦੋਂ ਕੋਈ ਵੀ ਨਹੀਂ, ਬਿਆਨ ਹਜੇ ਹੋਏ ਨਹੀਂ ਹੈਗੇ ਜੀ।
ਬਿਆਨਾਂ ਦੇ ਵਿੱਚ ਕੀ ਕਿਹਾ ਗਿਆ ਉਹਦੇ? ਅੱਛਾ ਜੀ, ਠੀਕ ਠੀਕ ਹੈ, ਮਤਲਬ ਤੇ ਕਾਰਵਾਈ ਕਰ ਰਹੇ ਹੋ ਹੁਣ?
ਹਾਂਜੀ ਹਾਂਜੀ, ਅਜੇ ਅਨਫਿਟ ਆ। ਹਾਂਜੀ, ਅਨਫਿਟ ਆ ਇਹ ਤਾਂ ਉਹ।
ਠੀਕ।
ਫਿਲਹਾਲ police ਜਾਂਚ ਤੋਂ ਬਾਅਦ ਹੀ ਇਹ ਸਾਫ਼ ਹੋ ਸਕੇਗਾ ਕਿ ਚਿਕਨ ਕਾਰੋਬਾਰੀ ਤੇ ਹਮਲਾ ਕਰਨ ਵਾਲੇ ਇਹ ਅਣਪਛਾਤੇ ਲੋਕ ਕੌਣ ਸੀ ਤੇ ਕਿਸੇ ਰੰਜਿਸ਼ ਦੇ ਤਹਿਤ ਇਹ ਹਮਲਾ ਕੀਤਾ ਗਿਆ ਹੈ ਜਾਂ ਕੋਈ ਹੋਰ ਕਾਰਨ ਇਸ ਵਾਰਦਾਤ ਦੇ ਪਿੱਛੇ ਹੈ। Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।